ਹਾਂਜੀ।
ਅੱਜ ਅਸੀਂ ਅਨੁਰਾਗ ਸ਼ਰਮਾ ਜੀ ਨੇ ਇੱਕ ਆਪਣਾ ਆਫਿਸ ਖੋਲ੍ਹਿਆ, ਅਰਥ ਇਲੈਕਟ੍ਰੋਨਿਕ ਮੀਡੀਆ ਦਾ ਇੱਕ ਬਹੁਤ ਅੱਛਾ ਇੱਕ ਸਟੂਡੀਓ ਬਣਾਇਆ। ਸੋ ਅੱਜ ਇੱਥੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦੇਣ ਆਏ ਸੀਗੇ ਔਰ ਮੇਰੇ ਵੱਲੋਂ ਅਰਥ ਟੀਵੀ ਨੂੰ ਤੇ ਆਪਣੇ ਅਨੁਰਾਗ ਸ਼ਰਮਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਅਨੁਰਾਗ ਸ਼ਰਮਾ ਜੀ ਦਾ ਇੱਕ ਮੀਡੀਆ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ ਵਿੱਚ ਇੱਕ ਬਹੁਤ ਵੱਡਾ ਨਾਂ ਔਰ ਇਹਨਾਂ ਨੇ ਬੜੇ ਵੱਡੇ ਵੱਡੇ ਚੈਨਲਾਂ 'ਚ ਪਹਿਲਾਂ ਜਿਸ ਤਰ੍ਹਾਂ ਡੇਲੀ ਪੋਸਟ ਦੇ ਵਿੱਚ ਜਾਂ ਹੋਰ ਚੈਨਲਾਂ ਦੇ ਵਿੱਚ ਬੜਾ ਅੱਛਾ ਕੰਮ ਕੀਤਾ। ਔਰ ਬੜੀ ਅੱਛੀ ਗੱਲ ਇਹਨਾਂ ਦੀ ਇਹ ਖੂਬਸੂਰਤੀ ਹੈ ਇਹਨਾਂ ਦੀ ਟੀਮ ਦੀ ਸਾਰੇ ਦੀ, ਕਿਉਂਕਿ ਇਹਨਾਂ ਦੇ ਸਾਰੇ ਪੋਲੀਟੀਕਲ ਵਿੰਗਸ ਜਿੰਨੇ ਵੀ ਪਟਿਆਲੇ ਦੇ ਹੈਗੇ ਆ ਔਰ ਉਹਨਾਂ ਦੇ ਵਿੱਚ ਇਹਨਾਂ ਦਾ ਅੱਛਾ ਨਾਮ ਹੈਗਾ ਔਰ ਬਹੁਤ ਰਿਸਪੈਕਟੇਬਲ ਨੇ। ਸੋ ਅਸੀਂ ਆਸ ਕਰਦੇ ਹਾਂ ਵੀ ਬਹੁਤ ਅੱਛਾ ਇਸ ਲਾਈਨ ਦੇ ਵਿੱਚ ਕੰਮ ਕਰਨਗੇ, ਬੜੇ ਅੱਛੇ ਪੱਤਰਕਾਰ ਨੇ। ਸੋ ਇਹਨਾਂ ਨੂੰ ਪਰਮਾਤਮਾ ਤਰੱਕੀਆਂ ਬਖਸ਼ੇ। ਔਰ ਬੜੀ ਅੱਜ ਇੱਕ ਹੋਰ ਵੀ ਸਾਨੂੰ ਜਸਟ ਇੱਕ ਖੁਸ਼ਖਬਰੀ ਮਿਲੀ ਆ ਵੀ ਸਾਡੇ ਅਰਵਿੰਦ ਕੇਜਰੀਵਾਲ ਜੀ ਨੂੰ ਇੱਕ ਇੰਟਰਮ ਬੇਲ ਮਿਲੀ ਆ, ਜਿਹਦੇ ਵਿੱਚ ਕਿ ਸਾਡੇ 'ਚ ਵੈਸੇ ਹੀ ਅੱਜ ਉਤਸ਼ਾਹ ਬਹੁਤ ਆ ਔਰ ਬੜਾ ਅੱਜ ਸੁਭਾਗਾ ਦਿਨ ਆ ਸਾਡੇ ਵਾਸਤੇ ਵੀ ਇੱਥੇ ਅੱਛੇ ਦਿਨ ਵਾਸਤੇ ਇੱਕ ਬਹੁਤ ਵੱਡੀ ਸਾਡੇ ਵਾਸਤੇ ਖਬਰ ਆਈ ਆ। ਆਮ ਆਦਮੀ ਪਾਰਟੀ 'ਚ ਅੱਜ ਖੁਸ਼ੀ ਦੀ ਲਹਿਰ ਦੌੜੀ ਆ ਔਰ ਅਸੀਂ ਸਾਰੇ ਪੰਜਾਬ ਦੇ ਵਿੱਚ ਅੱਜ ਹੁਣ ਲੱਡੂ ਵੰਡਣੇ ਆ 4 ਵਜੇ ਤੋਂ। ਸੋ ਪਹਿਲਾਂ ਤਾਂ ਲੱਡੂ ਇਹਨਾਂ ਦੇ ਖਾ ਕੇ ਜਾ ਰਹੇ ਹਾਂ, ਹੁਣ ਅਸੀਂ ਦੁਬਾਰਾ ਲੱਡੂ ਵੰਡਣ ਵੀ ਜਾ ਰਹੇ ਹਾਂ ਔਰ ਲੋਕਾਂ ਨੂੰ ਲੱਡੂ ਅੱਜ ਖਵਾਉਣ ਜਾ ਰਹੇ ਹਾਂ। ਅੱਜ ਸਾਡੇ ਵਾਸਤੇ ਡਬਲ ਖੁਸ਼ੀ ਦਾ ਦਿਨ ਆ। ਸੋ ਮੇਰੇ ਵੱਲੋਂ ਸਾਰੇ ਅਨੁਰਾਗ ਸ਼ਰਮਾ ਜੀ ਦੀ ਸਾਰੀ ਟੀਮ ਨੂੰ, ਗੁਰਪ੍ਰੀਤ ਜੀ ਨੂੰ, ਨਈਅਰ ਸਾਹਿਬ ਨੂੰ, ਸੋ ਇਹਨਾਂ ਦੀ ਬਹੁਤ ਖੂਬਸੂਰਤ ਟੀਮ ਆ ਔਰ ਇਹਨਾਂ ਨੂੰ ਮੁਬਾਰਕ ਦਿੰਦਾ।